ਹਾਂ ਵੀ ਦੋਸਤੋ, ਕਹਿੰਦੇ ਨਾ ਦੁਨੀਆ ਦੇ ਬੜੇ ਰੰਗ ਦੇਖੇ, ਬੜੇ ਤਮਾਸ਼ੇ ਦੇਖੇ, ਤੇ ਅਸੀਂ ਉਹ ਲਾਸਟ ਪੀੜ੍ਹੀ ਆਂ ਜਿਨ੍ਹਾਂ ਨੇ ਪੰਜਾਬ ਨੂੰ ਉੱਜੜਦਾ ਤੇ ਵਸਦਾ ਦੇਖਿਆ। ਅਸੀਂ ਉਹ ਲਾਸਟ ਪੀੜ੍ਹੀ ਆਂ ਜਿਨ੍ਹਾਂ ਨੇ ਸਾਈਕਲ, ਕੈਂਚੀ ਚਲਾਉਣਾ ਤੇ ਡੰਡੇ ਚਲਾਉਣਾ ਬਹੁਤ ਔਖਾ ਸਿੱਖਿਆ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਪਿੰਡ ਦੇ ਵਿੱਚ ਕਿਤੇ ਦੋ ਚਾਰ ਘਰਾਂ ਦੇ ਟੀਵੀ ਹੁੰਦਾ ਸੀ ਤੇ ਬਹਿ ਕੇ ਸ਼ਕਤੀਮਾਨ, ਅਲਫ ਲੈਲਾ ਵਰਗੇ ਨਾਟਕ ਵੀ ਦੇਖੇ। ਅਸੀਂ ਉਹ ਪੀੜ੍ਹੀ ਆਂ ਜਿਹੜੇ ਘੁੰਮਣ ਵਾਲੇ ਟੈਲੀਫੋਨ ਤੋਂ ਫੋਨ ਕਿਸੇ ਦੇ ਘਰੇ ਆਉਣਾ, ਫੇਰ ਆਵਾਜ਼ ਮਾਰ ਕੇ ਲਿਆਉਣੀ, ਅੱਧਾ ਅੱਧਾ ਘੰਟਾ ਫੋਨ ਹੋਲਡ ਤੇ ਪਿਆ ਰਹਿਣਾ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਫਿਰ ਕੋਰਡਲੈਸ ਫੋਨ ਆਏ ਕੰਨ ਨਾਲ ਲਾ ਕੇ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਕਦੇ ਚਮਕੀਲੇ ਵਰਗੇ ਗਾਇਕ ਵੀ ਵੇਖੇ ਤੇ ਜਿੱਦਣ ਚਮਕੀਲਾ ਮਰਿਆ ਤੇ ਮੈਥ ਦਾ ਪੇਪਰ ਸੀ। ਅਸੀਂ ਉਹ ਪੀੜ੍ਹੀ ਆਂ ਜਿਹੜੇ ਕਦੇ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਜਵਾਕ ਵੀ ਇਕੱਠੇ ਖੇਡਦੇ ਸੀ, ਪਰ ਕਦੇ ਕਿਸੇ ਤੇ ਉਂਗਲ ਨਹੀਂ ਸੀ ਕਿਸੇ ਨੇ ਚੱਕੀ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਕਦੇ ਬੈਠ ਕੇ ਬੰਟੇ, ਪੂਰਨੱਕਾ ਤੇ ਕਲੀ ਜੋਟਾ ਵੀ ਖੇਡਿਆ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਬਾਂਦਰ ਕਿੱਲਾ ਤੇ ਛੱਤਰ ਕਿੱਲਾ ਵੀ ਖੇਡਿਆ। ਅਸੀਂ ਉਹ ਪੀੜ੍ਹੀ ਆਂ ਜਿਹੜੇ ਸਾਰੀ ਸਾਰੀ ਰਾਤ, ਅੱਧੀ ਅੱਧੀ ਰਾਤ ਤੱਕ ਅਸੀਂ ਫਰਲਾਂਗ ਖੇਡਦੇ ਰਹਿੰਦੇ ਸੀ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਕਦੇ ਦਰਖਤਾਂ ਦੇ ਉੱਪਰੋਂ ਹਾਕੀ ਟੈਪ ਦੀਆਂ ਡੰਡੇ ਕੱਟ ਕੇ ਹਾਕੀ ਖੇਡਦੇ ਰਹੇ ਤੇ ਬੜੇ ਗਿੱਟੇ ਭੰਨਾਏ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਕਦੇ ਇੱਕ ਰੋਟੀ ਦੇ ਉੱਪਰ ਗੁੜ ਰੱਖ ਕੇ ਤੇ ਖੰਡ ਰੱਖ ਕੇ ਹੀ ਖਾਂਦੇ ਫਿਰਨਾ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਦੇ ਜੂੜਾ ਕਦੇ ਹੱਥ 'ਚ ਹੁੰਦਾ ਸੀ, ਪਰ ਤੇੜ ਕੱਪੜੇ ਹੁੰਦੇ ਘੱਟ ਸੀ, ਪਰ ਐਸ਼ ਪੂਰੀ ਸੀ। ਅਸੀਂ ਉਹ ਪੀੜ੍ਹੀ ਆਂ, ਕਦੇ ਕਿਸੇ ਨੂੰ ਇਹ ਨਹੀਂ ਲੱਗਦਾ ਸੀ ਇਹ ਮੇਰੇ ਚਾਚੇ ਦਾ, ਇਹ ਮੇਰੇ ਤਾਏ ਦਾ, ਆਹ ਕਿਹੜੀ ਜਾਤ ਦਾ, ਆਹ ਕਿਹੜੀ ਜਾਤ ਦਾ। ਅਸੀਂ ਉਹ ਪੀੜ੍ਹੀ ਆਂ ਜਦੋਂ ਅਸੀਂ ਸਕੂਲ 'ਚ ਪੰਜਵੀਂ ਕਲਾਸ ਤੋਂ, ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਪੜ੍ਹੇ ਤੇ ਬਹਿ ਕੇ ਰੋਟੀ ਇਕੱਠੇ ਖਾਂਦੇ ਸੀ, ਕਿਸੇ ਨਾਲ ਕੋਈ ਉਹੋ ਜਿਹੀ ਗੱਲ ਨਹੀਂ ਹੁੰਦੀ ਸੀ। ਅਸੀਂ ਉਹ ਪੀੜ੍ਹੀ ਆਂ ਜਿਹੜੇ ਤੱਪੜਾਂ ਤੇ ਬਹਿ ਕੇ ਪੜ੍ਹੇ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਕਲਮ ਦਵਾਤ ਦੇ ਨਾਲ ਅੱਖਰ ਲਿਖੇ, ਫੱਟੀਆਂ ਪੋਚੀਆਂ।
ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਮੱਝਾਂ ਡੰਗਰ ਬਹੁਤ ਚਾਰੇ ਤੇ ਪੂਛਾਂ ਫੜ ਕੇ ਛੱਪੜਾਂ 'ਚ ਬਹੁਤ ਨਹਾਏ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਪਿੰਡ ਦੇ ਵਿੱਚ ਬਾਜ਼ੀਆਂ ਪੈਂਦੀਆਂ ਦੇਖੀਆਂ, ਖੇਡੇ ਹੁੰਦੇ ਦੇਖੇ, ਡਰਾਮੇ ਹੁੰਦੇ ਦੇਖੇ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਕਦੇ ਅਖੰਡ ਪਾਠ ਕਿਸੇ ਦੇ ਰੱਖਿਆ ਹੁੰਦਾ ਸੀ ਤੇ ਵੱਡੇ ਵੱਡੇ ਥਾਲ ਲੈ ਕੇ ਜਾਂਦੇ ਹੁੰਦੇ ਸੀ ਲੋਕ। ਭੋਗ ਤੇ ਕੜਾਹ ਜਿਹੜਾ ਹੁੰਦਾ ਸੀ, ਉਹ ਸ਼ਾਨ ਹੁੰਦੀ ਸੀ ਅਖੰਡ ਪਾਠ ਦੀ ਤੇ ਸਭ ਤੋਂ ਵੱਡੀ ਸੇਵਾ ਉਹਦੀ ਮੰਨੀ ਜਾਂਦੀ ਸੀ ਤੇ ਲਾਈਨ 'ਚ ਬਾਹ ਬਹਿ ਕੇ ਜਿਹੜੇ ਛਕਦੇ ਸੀ। ਅਸੀਂ ਉਹ ਪੀੜ੍ਹੀ ਆਂ ਜਦੋਂ ਕਿਸੇ ਦਾ ਬਜ਼ੁਰਗ ਜਾਂ ਕੋਈ ਜਵਾਨ ਪੁੱਤ ਮਰਦਾ ਸੀ ਤੇ ਸਾਰਾ ਪਿੰਡ ਸੋਗ ਮਨਾਉਂਦਾ ਸੀ ਤੇ ਟੀਵੀ ਤੱਕ ਨਹੀਂ ਲਾਉਂਦਾ ਸੀ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਅਸੀਂ ਟੀਵੀ ਆਉਂਦੇ ਦੇਖੇ ਆਪਦੇ ਅੱਖੀਂ। ਅਸੀਂ ਉਹ ਪੀੜ੍ਹੀ ਆਂ ਜਿਹੜੇ ਵਿਆਹ ਕਿਸੇ ਦੇ ਵਿਆਹ ਹੁੰਦਾ ਸੀ ਜਾਂ ਅਖੰਡ ਪਾਠ ਹੁੰਦਾ ਸੀ ਤੇ ਸਾਰਾ ਪਿੰਡ ਉਹਨਾਂ ਦੇ ਘਰੇ ਕੰਮ ਕਰਦਾ ਹੁੰਦਾ ਸੀ, ਦੁੱਧ ਲੈ ਕੇ ਜਾਂਦਾ ਹੁੰਦਾ ਸੀ, ਇੱਕ ਦੂਜੇ ਨਾਲ ਪਿਆਰ ਹੁੰਦਾ ਸੀ। ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੇ ਕਦੇ ਅੱਜ ਤੱਕ ਆਂਢ ਗੁਆਂਢ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਸੀ ਤੇ ਉਹਦੇ ਨਾਲ ਖੜਦੇ ਸੀ। ਅਸੀਂ ਉਹ ਲਾਸਟ ਪੀੜ੍ਹੀ ਆਂ ਕਿ ਜਿਹੜੀ ਕੰਪਿਊਟਰ, ਸਾਈਕਲ, ਮੋਟਰਸਾਈਕਲ, ਸਕੂਟਰੀਆਂ ਆਉਂਦੀਆਂ ਦੇਖੀਆਂ, ਗੱਡੀਆਂ ਆਉਂਦੀਆਂ ਦੇਖੀਆਂ। ਇਦੋਂ ਅੱਗੇ ਦੋਸਤੋ ਹੁਣ ਜਿਹੜੀ ਪੀੜ੍ਹੀ ਆ ਰਹੀ ਆ, ਇਹਨਾਂ ਨੇ ਕੁਝ ਨਹੀਂ ਦੇਖਿਆ ਜੋ ਸਾਡੀ ਪੀੜ੍ਹੀ ਨੇ ਦੇਖਿਆ। ਲੋਕ ਪਹਿਲਾਂ ਲੜਦੇ ਨਹੀਂ ਸੀ, ਅੱਜ ਕੱਲ੍ਹ ਦੀਆਂ ਲੜਾਈਆਂ ਜਿਹੜੀਆਂ ਨਾ, ਉਹ ਬੜੀਆਂ ਅਹਿਮ ਜਿਹੀਆਂ ਹੋ ਗਈਆਂ। ਤੁਸੀਂ ਕਿਸੇ ਦੇ ਨਾਲ ਲੜੇ ਹੋ, ਤੁਸੀਂ ਅੱਜ ਕੱਲ੍ਹ ਸਟੇਟਸਾਂ ਦੀ ਲੜਾਈ ਆ, ਲੋਕ ਸਟੇਟਸ ਲਾਉਂਦੇ ਆ, ਸਟੇਟਸਾਂ ਦੀ ਲੜਾਈ ਆ। ਤੇ ਜੇ ਤੁਹਾਡਾ ਸਟੇਟਸ ਤੁਸੀਂ ਆਪਦੇ ਪਰੇਸ਼ਾਨ ਹੋ, ਦੁਖੀ ਆ ਜਾਂ ਕਿਸੇ ਗੱਲ ਤੋਂ ਲਾਇਆ, ਪਰ ਹਰ ਇੱਕ ਬੰਦੇ ਨੂੰ ਅੱਗੇ ਦੇਖਣ ਵਾਲੇ ਨੂੰ ਇਹ ਲੱਗਦਾ ਕਿ ਇਹ ਸਟੇਟਸ ਆ ਜਿਹੜਾ ਇਹ ਇਹਨੇ ਮੇਰੇ ਵਾਸਤੇ ਲਾਇਆ। ਜੇ ਤੁਹਾਡੀ ਕਿਸੇ ਦੇ ਨਾਲ ਨਹੀਂ ਵੀ ਬਣਦੀ ਤੇ ਤੀਜਾ ਬੰਦਾ ਤੁਹਾਡਾ ਸਟੇਟਸ ਦੇਖਦਾ, ਉਹ ਤੁਹਾਡੇ ਸਟੇਟਸ ਦਾ ਸਕਰੀਨਸ਼ਾਟ ਲੈ ਕੇ ਜਾਂ ਤੁਹਾਡਾ ਸਟੇਟਸ ਡਾਊਨਲੋਡ ਕਰਕੇ ਤੇ ਸਪੈਸ਼ਲੀ ਉਸ ਬੰਦੇ ਨੂੰ ਭੇਜਦਾ ਜਿਹਦੇ ਨਾਲ ਤੁਹਾਡੀ ਬਹੁਤ ਜ਼ਿਆਦਾ ਨੇੜਤਾ ਹੋਵੇ, ਪਿਆਰ ਹੋਵੇ ਤੇ ਦੋਸਤ ਹੋਵੇ। ਤੇ ਭੇਜੂਗਾ ਕੌਣ ਡਾਊਨਲੋਡ ਕਰਕੇ ਸਕਰੀਨਸ਼ਾਟ ਲੈ ਕੇ? ਜਿਹਦੇ ਨਾਲ ਤੁਹਾਡੀ ਬਣਦੀ ਨਾ ਹੋਵੇ। ਉਹ ਪਰਸਨਲੀ ਉਹਨੂੰ ਭੇਜੂਗਾ ਕਿ ਆਹ ਦੇਖ, ਇਹ ਬੰਦੇ ਨੇ, ਤੇਰੇ ਯਾਰ ਨੇ ਤੇਰੇ ਵਾਸਤੇ ਆਹ ਸਟੇਟਸ ਲਾਇਆ। ਹੋ ਸਕਦਾ ਉਹਨੇ ਵੈਸੇ ਹੀ ਲਾਇਆ ਹੋਵੇ ਜਾਂ ਊਂ ਲਾਤਾ ਹੋਵੇ, ਪਰ ਬੰਦੇ ਦੀ ਸੋਚਣੀ ਕੀ ਆ, ਉਹ ਭੈੜੀ ਆ ਕਿ ਜੇ ਮੇਰੀ ਨਹੀਂ ਬਣਦੀ ਇਹਦੇ ਨਾਲ ਤੇ ਅਗਲੇ ਦੀ ਵੀ ਨਾ ਬਣੇ। ਉਹ ਸਕਰੀਨਸ਼ਾਟ ਲੈ ਕੇ ਸਪੈਸ਼ਲੀ ਬੰਦੇ ਨੂੰ ਭੇਜੂਗਾ। ਅੱਜ ਕੱਲ੍ਹ ਦੀਆਂ ਲੜਾਈਆਂ ਇਹੋ ਜਿਹੀਆਂ ਰਹਿ ਗਈਆਂ ਤੇ ਇਹੋ ਜਿਹੀਆਂ ਲੜਾਈਆਂ ਨੇ ਘਰ ਤੇ ਘਰ ਜਿਹੜੇ ਬਰਬਾਦ ਕਰਤੇ।
ਇਹ ਲਾਸਟ ਪੀੜ੍ਹੀ ਆ ਦੋਸਤੋ ਕਿ ਜਿਹੜੇ ਇੱਥੋਂ ਕੁਝ ਦੇਖ ਕੇ ਚੱਲੇ ਆ, ਤੇ ਆਉਣ ਵਾਲੀ ਪੀੜ੍ਹੀ ਵਾਸਤੇ ਕੁਝ ਨਹੀਂ ਹੈਗਾ, ਕੱਖ ਨਹੀਂ ਰਿਹਾ। ਆਉਣ ਵਾਲੀ ਪੀੜ੍ਹੀ ਵਾਸਤੇ ਕੁਝ ਵੀ ਨਹੀਂ ਹੈਗਾ, ਬਗੈਰ ਲੜਾਈਆਂ ਤੋਂ, ਬਗੈਰ ਰਿਸ਼ਤੇਦਾਰੀਆਂ ਟੁੱਟਣ ਤੋਂ। ਤੇ ਦੋਸਤੋ, ਅਵੇਅਰ ਹੋਵੋ ਕੁਝ। ਇਹ ਜਿਹੜੀਆਂ ਸਟੇਟਸਾਂ ਦੀਆਂ ਲੜਾਈਆਂ, ਜਿਹੜੀਆਂ ਫੋਟੋਆਂ ਦੀਆਂ ਲੜਾਈਆਂ, ਫੇਸਬੁੱਕਾਂ ਦੀਆਂ ਲੜਾਈਆਂ, ਇਹਨੂੰ ਛੱਡੋ। ਇਹ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਆ, ਇਹ ਤੇ ਕੋਈ ਕਿਸੇ ਦਾ ਜੀ ਕਰਦਾ ਕੁਝ ਵੀ ਪਾ ਸਕਦਾ, ਪਰ ਉਹਦਾ ਇਹ ਮਤਲਬ ਨਹੀਂ ਹੁੰਦਾ ਕਿ ਉਹਨੇ ਹਮੇਸ਼ਾ ਹੀ ਤੁਹਾਨੂੰ ਕੁਝ ਬੋਲਿਆ ਹੋਵੇ। ਬਾਕੀ ਗੱਲ ਦੋਸਤੋ, ਆਹ ਵੀਡੀਓ ਦਾ ਵੀ ਕੋਈ ਗਲਤ ਇਸਤੇਮਾਲ ਜਾਂ ਇਹਦਾ ਇਸ਼ੂ ਗਲਤ ਨਾ ਕੱਢਿਆ ਜੋ ਕਿ ਹੋ ਸਕਦਾ ਵੀ ਇਹਨੇ ਮੈਨੂੰ ਕਿਹਾ ਹੋਵੇ, ਕਿਉਂਕਿ ਇਹ ਗੱਲ ਹਰ ਇੱਕ ਦੀ ਜ਼ਿੰਦਗੀ ਦੇ ਨਾਲ ਜੁੜਦੀ ਹੋਊ। ਜਿਹੜੇ ਲੋਕ ਨੱਬੇ ਤੇ ਜੰਮੇ ਹੋਣਗੇ, ਨੱਬੇ ਦੀ ਜਿਨ੍ਹਾਂ ਦੀ ਜਨਮ ਤਰੀਕ ਹੋਊਗੀ, ਉਹਨਾਂ ਨੇ ਇਹ ਚੀਜ਼ਾਂ ਸਾਰੀਆਂ ਆਪਦੀ ਜ਼ਿੰਦਗੀ 'ਚ ਦੇਖੀਆਂ, ਮੈਂ ਤੁਹਾਨੂੰ ਤਾਂ ਦੱਸੀਆਂ। ਧੰਨਵਾਦ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ।